ਸਤਿਕਾਰਯੋਗ ਡੀਸੀ ਸਾਹਿਬ, ਜ਼ਿਲ੍ਹਾ ਮਾਨਸਾ, ਮੈਂ ਸਰੋਜ ਰਾਣੀ, ਪ੍ਰਧਾਨ Children Welfare Charitable Trust Budhlada, ਆਪ ਜੀ ਦਾ ਧਿਆਨ ਬੇਹੱਦ ਜ਼ਰੂਰੀ ਗੱਲ ਵੱਲ ਲਿਆਉਣਾ ਚਾਹੁੰਦੀ ਹਾਂ ਕਿ ਨੌਜਵਾਨ ਪੀੜ੍ਹੀ ਜੋ ਕਿ ਬਹੁਤ ਜ਼ਿਆਦਾ ਸੜਕ ਦੁਰਘਟਨਾਵਾਂ ਦਾ ਸ਼ਿਕਾਰ ਹੋ ਰਹੀ ਹੈ, ਖਾਸ ਕਰਕੇ ਮੋਟਰਸਾਈਕਲ ਵਾਲੇ ਨੌਜਵਾਨ ਜੋ ਤੇਜ਼ ਚਲਾਉਂਦੇ ਹਨ। ਆਪ ਜੀ ਆਪਣੇ ਅਧਿਕਾਰਾਂ ਸਹਿਤ ਅਤੇ ਸੋਸ਼ਲ ਮੀਡੀਆ ਸਾਧਨਾਂ ਦੀ ਵਰਤੋਂ ਕਰਕੇ ਉਹਨਾਂ ਨੂੰ ਹਦਾਇਤ ਕਰੋ ਤਾਂ ਜੋ ਉਹ ਦੁਰਘਟਨਾਵਾਂ ਤੋਂ ਬਚ ਸਕਣ ਅਤੇ ਮਾਪੇ ਦੁਸ਼ਵਾਰੀ ਹੋਣ ਤੋਂ ਬਚ ਸਕਣ। ਦੇਖਿਆ ਗਿਆ ਹੈ ਕਿ ਘਰਾਂ ਦੇ ਘਰ ਉੱਜੜ ਚੁੱਕੇ ਹਨ ਅਤੇ ਕਈ ਘਰਾਂ ਦੇ ਚਿਰਾਗ ਵੀ ਬੁਝ ਚੁੱਕੇ ਹਨ। ਆਪ ਜੀ ਮਾਨਸਾ ਜ਼ਿਲ੍ਹੇ ਦੇ ਨੌਜਵਾਨਾਂ ਨੂੰ ਸੇਧ ਦਿਓ ਤਾਂ ਜੋ ਘਰਾਂ ਦੇ ਦੀਵੇ ਜਗਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।